واحرو جی کا خالص بہت ہی مہان شخصیت گوری گانے اپنا لگا گورنی تو ہے نہیں پھر بھی سوچنا گل کرتے ہیں کہ جو خالصا یہ خالص شبد آیا کتنا خالص میمنگ کی ہے اپنا کہہ لیا خالص نہیں خالصا خالی خالصا ایک پرسی کا شخص ہے ਗੁਰੂ ਗੋਬਿੰਦ ਸਿੰਘ ਨੇ ਪਰਸ਼ੀਸ਼ ਹੋਇਆ ਹੈ ਤਾਂ ਉਹ ਸ਼ਬਦਾਂ ਕਾਲਸਾ ਖਾਲਸਾ ਦਾ ਮਤਲਬ ਹੈ ਉਹ ਦੁਨੇ ਬੋਨਾਰਾ ਕੁੰਧਰੇ ਵੀ ਉਸ ਟਾਈਮ 'ਤੇ ਰਾਜੇ ਮਹਾਰਾਜੇ ਜੋ ਵੀ ਹੋ ਤੋਇਆ ਆਖਤਾ ਸੀ ਰਾਲਤਾ ਸਿੱਧਾ ਖਾਲਸਾ ਜਾ ਕੇ ਉਥੇ ਸਿੱਧਾ ਜਾ ਕੇ ਆਪ ਦਾ ਕੰੰਦਾਸਾ ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਕਿ ਇਹ ਇਹ ਕੌਣ ਹੈ ਜੇ ਕੋਈ ਬੰਦਾ ਉੱਠ ਕੇ ਕੰਮ ਕਰਨਾ ਚਾਹੇ ਭਾਈ ਸਾਹਿਬ ਨੇ ਸਾਧੂ ਫੜ ਲਿਆ ਤੇ ਇਹ ਕੌਣ ਹੈ ਇਹ ਕਿਹੜਾ ਕਾਨੂੰਨ ਹੈ ਮੇਰੇ ਵਰਗਾ ਮਾਤਰ ਦਸ਼ਿਆ ਨੂੰ ਫੜਦਾ ਹੈ ਇਹ ਕੌਣ ਹੈ ਬਈਸੀ ਖਾਸ ਹੈ ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਨੇ ਬਖਸ਼ੀ ਆਜ਼ਾਦ ਵੀ ਅਸੀਂ ਇੱਥੇ ਮਾਰ ਕੇ ਜਾ ਕੇ ਆਪਾਂ ਕੰਮ ਕਰ ਸਕਦੇ ਆ ਅਸੀਂ ਕਦੇ ਕਾਲਪੁੱਤ ਨੂੰ ਜਵਾਬ ਨਹੀਂ ਆ ਨਾ ਕਿਸੇ ਅਦਾਲਤ ਨੂੰ ਨਾ ਕਿਸੇ ਕੋਟਕਚੇਰੀ ਨਾ ਕਿਸੇ ਪ੍ਰਸ਼ਾਸਨ ਨੂੰ ਸੋ ਇਹ ਸਰਕਾਰਾਂ ਸ਼ੁਰੂ ਤੋਂ ਹੀ ਸਿੱਖੀ ਦੇ ਖਿਲਾਫ ਨੇ ਸਿੱਖੀ ਦੇ ਲੜਦੀ ਆਉਂਦੀਆਂ ਨੇ ਬਾੜੀ ਦੇ ਗੱਲ ਕਰੀਏ ਨੌਜਵਾਨੀ ਦੇ ਸਿੱਖੀ ਨੌਜਵਾਨੀ ਨੀਲਾ ਬਾਣਾ ਹੁੰਦਾ ਤਾਂ

اپا تھوڑا جہا اوپر کو بھی نیا کھینچیے انہوں نے کی داتا تھا یار جی تبھی آپ کے ہر ایک پنڈ تہیا کرو نے روکو اپنی نوجوانی بچے اپنی نوجوانی بچ گئی آپ ہی بھائی آمد سدھو ورگے بھائی امرپالو وے بھائی امرتس خالسا وے بابا جی ورگے سارے سنگا ورگا دیا پیدا نہیں تو نشے بچ کے نشہ ہر گھر گھر پہنچا رہی ہے سکار کیوں بچا رہی ہے جہاں نیلے بانی کا نا یہ تو کرتے نہیں ਅੱਕ ਨਹੀਂ ਸੀ ਅੱਜ ਘਟੋ ਘਟ ਸਾਰੇ ਪੰਜਾਬ ਨੂੰ ਇਹ ਆਉਣ ਦਾ ਨੱਚਣ ਗਾਉਣ ਨਾਲ ਹੋਵੇ ਕੋਈ ਲੰਗੂ ਲੀਟਰ ਹੋਵੇ ਬੈਠੋ ਸ਼ਾਂਤ ਬੋਲਿਆ ਜਾਂਦਾ ਗੱਲ ਤਾਂ ਹੋਣੀ ਨਹੀਂ ਬਣੀ ਹਣਾ ਫਿਰ ਤਰਾਕ ਹੁੰਦਾ ਉੱਥੇ ਸਭ ਕੌਣ ਜਾਂਦੇ ਇੱਥੇ ਸਿੱਖੀ ਦੀ ਗੱਲ ਸੀ ਕਿ ਸਿੱਖ ਚਿਹਰਾ ਕੇ ਆ ਰਿਹਾ ਸਿੱਖ ਚਿਹਰਾ ਕੇ ਆ ਰਿਹਾ ਲੋਕਾਂ ਦਾ ਜੋਰ ਪਿਆ ਵੀ ਕਿਤੇ ਸੱਚ ਦੇ ਖਾਅ ਸਕੇ ਨਾਲੇ ਨਾ ਦਾ ਪਰਮਾ ਕਮੇਟੀਆਂ ਖੜੂ ਸਿੱਧੀ ਹੱਥੀਂ ਗੱਲਾਂ ਪੀਟਣ ਦੀ ਹਰ ਦੇ ਪ੍ਰਮਾਣਿਕਾ ਕਰਨ ਨੂੰ ਪੈਸੇ ਲੱਗਵਾਣੇ ਪਊਗਾ। ਸੋ ਆਪਾਂ ਨੂੰ ਇਕਜੁੱਟ ਹੋਣਾ ਪਊ ਲੋਕਾਂ ਨੂੰ ਇਕੱਠੇ ਹੋਣਾ ਪਊ ਆਪਣੇ ਬੱਚਿਆਂ ਨੂੰ ਬਚਾਉਣਾ ਪਊ ਧਮਕੀਆਂ ਦੀ ਗੱਲ ਸੁਣ ਲੋ ਧਮਕੀਆਂ ਤਾਂ ਮਿੰਮੀ ਨਹੀਂ ਮਿਲਦੀਆਂ ਬਾਬਾ ਜੀ ਨੂੰ ਮਿਲਦੀਆਂ ਨੇ ਦਰ ਰਾਤ ਮੈਨੂੰ ਗਈ ਆਂਦਾਰੇ ਕੋਈ ਕਹਿੰਦਾ ਮੈਨੂੰ ਸੌਫਤਾ ਮਾਰ ਕੇ ਸੰਸਾਰ ਹੋ ਜਾ ਸਾਡੇ ਮਾਨਸਾ ਜਲੇ ਦਾ ਨਸ਼ਾ ਵੇਚਣ ਵਾਲੇ ਵਿੱਚ ਉਸ ਮੋਸ ਵਾਲੇ ਦੀ ਉਹਨਾਂ ਦੇ ਕੰਮ ਆਉਂਦੇ ਹੋਏ ਜੇ ਤੇ ਆਉਣੇ ਆਜੂ ਸੋਹਣਾ ਜੀ ਮਾਰੀ ਜਾਂਦੇ ਨੇ

ہیرو بابے ہرا ہرائی اپنے نوجوان ماری جانے پر رل کے تیار کی اچھا ہرک پنڈ چیز لیا جا رہی ہیں

ਆਪਣੇ ਦੇ ਕਈ ਖਿੱਤੇ ਚੋਰਾ ਨੇ ਜਦੋਂ ਇਹ ਕੰਮ ਆਨਲਾਈਨ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਕੋ ਜਮੀਨਾਂ ਨੇ ਵੇਚ ਆਪਣੇ ਸਿੱਖਾਂ ਦੇ ਵੱਡਿਆਂ ਵੱਡੀਆਂ ਪਦਮੀਆਂ ਦੇ ਬੈਠੇ ਨੇ ਉਹ ਜ਼ਮੀਨ ਕਬਜ਼ਾ ਕਰਦੇ ਮਾਰੇ ਕਿੰਨੀ ਕਮੇਟੀ ਜਵਾਬਿਆ ਗੋਲ ਕੇ ਪਿੱਛੇ ਲੜਾਈਆਂ ਸੋ ਭਾਈ ਹੁਣ ਤਾਂ ਹਾਂ ਵੋਟਾਂ ਵੀ ਆਉਂਦੀਆਂ ਨੇ ਮਹਾਰਾਜ ਨੂੰ ਤਾਂ ਦੂਰ ਚੰਗੇ ਬੰਦਿਆਂ ਨੂੰ ਚੁਣੋ ਇਕੱਠ ਕਰੋ ਵੱਧ ਤੋਂ ਵੱਧ ਐਨੀ ਕਮਾਈ ਹੈ ਸ਼ਰੋਮੀ ਬੇਵਕੀ ਨੂੰ ਕੋਈ ਅੰਤ ਨਹੀਂ ਕੋਈ ਸਿੱਖਾਂ ਦੀ ਸਕੂਲ ਹੈ ਕਿੰਨੇ ਬੰਦੀ ਸਿੰਘ ਰੋਲ ਰਹੇ ਨੇ ਆਪਣੇ ਕਿੰਨੇ ਬੰਦੀ ਸਿੰਘ ਨੇ ਆਪਾਂ ਬੰਦੀ ਸਿੰਘਾਂ ਨੂੰ ਤਾਂ ਜਾਣਤੀ ਨਹੀਂ ਪਾਇਉਂਦਾ ਜਿਹੜੇ ਬੰਦੀ ਸਿੰਘ ਨੇ ਕਿੰਨੇ ਨੇ ਆਪਾਂ ਅਕੀਦਾਸ ਤੋਂ ਬੰਦੀ ਕੋਟੋਂ ਕਿੰਨੇ ਨੇ ਕੋਈ ਪਾਸ ਘਿਰਦਾ ਜਿਨ੍ਹਾਂ ਨੇ ਇਹ ਜਿਹੇ ਜਿਹੇ ਕੰਮ ਕਰਨੇ ਇਹ ਜਿਹੇ ਕਲਾਕ ਸੁਤਲਾਕ ਕੰਮ ਨੇ ਆਪਣੇ ਮੱਥਿਆਂ ਤੋਂ ਆਪਾਂ ਸੋਚ ਨਹੀਂ ਸਕਦੇ ਉਹ ਵਿਚਾਰੇ ਅੱਜ ਵੀ ਜੇਲ੍ਹਾਂ 'ਚ ਹੋਣੀ ਜਾਂਦੇ ਨੇ ਉਹਨਾਂ ਨੂੰ ਵੀ ਬਾਹਰ ਬਣਾਉਂਦਾ ਕਹੀ ਆ ਗਈ وہ بھی اپنے ہیرو نے اپنے آئی رہے بابا سکھا نسے بھائی مہتاب سن بابا بوتا گاجا تارا ہے سکھ، سکھا بگا دینی آپ چارے جی جانتے ہو جگی چولہے سارے جگہ چوہل جاننا سارے ہاں بہت گھٹ جانتے ہو جگی چولہ کی بہت بڑی قربانی ہے ਸੱਤ ਸਾਹ ਹੋ ਗਏ ਫੇਰ ਰਿਐਕਟ ਕਰਤਾ ਅੰਦਰੋਂ ਜਰਾ ਫੇਰ ਬਿਨਾ ਕੋਦੋਣਾ ਸੋਭਾਈ ਜਿਗਾਰੇ ਲਾਵਾਂਗੇ ਦੋ ਚਾਰ ਫਤਿਹ ਦੀ ਝਾਂਜ ਕਰਿਓ ਤਿਆਰ ਕਰਿਓ ਵੀ ਸਾਹ ਲਿਓ ਜਿਹੜੇ ਲੋਕ ਅੱਜ ਨਹੀਂ ਆਏ ਇਹ ਕੋਈ ਹੋਰ ਹੁੰਦਾ ਨਾ ਅੱਥੇ ਆਉਣਾ ਸੀ ਇਹ ਕਿਉਂ ਨਹੀਂ ਆਉਂਦੇ ਸਾਡੇ ਸਿੱਖ ਚਿਹਰੇ ਨਾਲੋਂ ਚੁਪਦੇ ਨੇ ਇਹਨਾਂ ਨੂੰ ਮਾਇਆ ਕੋਈ ਸਿੱਖਾ ਲੋਕਾਂ ਦੇ ਦਿਲਾਂ ਤੇ ਰਾਹ ਕਰੇ ਇਹ ਤਾਂ ਚੋਰਾਂ ਬਾਲੇ ਦੇ ਨੇ ਚੋਰਾ ਨੂੰ ਇਹ ਪ੍ਰਚਾਰ ਦੇਵੇ ਸੋ ਭਾਈ ਡੇਰਿਆਂ ਪਰ ਤਲੋ ਆੜੇ ਸਿੱਜੇ ਕੰਮ ਦੇ ਨੇ ਮਡੀਆਂ ਮਡੀਆਂ ਪੱਟ ਕੇ ਮਾਰਿਆ ਕਰੋ ਭਣਾ ਇਹ ਮਨਨ ਨੂੰ ਰੋਕੋ ਡੇਰਿਆਂ ਬਸਾਨੀ ਤੇ ਜਾਓ ਸਾਰੇ ਕਿਤੇ ਸਿੱਖੀ ਦੇ ਲਾਡ ਲੱਗੋ ਬਾਣੀ ਬਾਣ ਦੇ ਧਾਰਨੀ ਹੋ ਅਮਰ ਸੋਖ ਸਿੱਖ ਦੇ ਹੋਰ ਟੰਗ ਗੁਰੂ ਘਰ ਜਾਓ ਨਸ਼ੇ ਦਾ ਬੋਧ ਕਰੋ ਜੱਟ ਕੇ ਵਿਰੋਧਾ ਮਤਾਂ ਖਾਣ ਪੀਣ ਵਾਲਿਆਂ ਨੂੰ ਹੀ ਕੁੱਟਣਾ ਬਾਲੇ ਮਸ਼ਹੂਰ ਹੋਣ ਦੇ ਮਾਰੇ ਖਾਣ ਪੀਣਾਂ ਦੇ ਕੁੱਤੀ ਰੰਗ ਨੇ ਜੋ ਦੇਜਾ ਕਿ ਲੋਕ ਲੋ ਦੋ ਦੋ ਕਿਲੋ بٹے بے گیا انہوں نے لڑو کوئی چکر نہیں دو طریقہ تر طریقہ چار طریقہ پتل ہو کوئی بڑی گا لیا خال سے نہ کام میں شکار چکارنا سو پائی جانا نہ کہا کھا جا چکا بولے جگستانی خالت نہیں ہوگی جی وہ خالی خالصے